ਸੰਗਤ ਜੀ, ਅੱਜ ਅਸੀਂ ਅੰਮ੍ਰਿਤ ਵੇਲੇ ਦੀ ਗੱਲ ਕਰਨ ਲੱਗੇ ਹਾਂ, ਪਰ ਇਸ ਤੋਂ ਪਹਿਲਾਂ ਸਭ ਸੰਗਤ ਜੀ ਨੂੰ ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸੰਗਤ ਜੀ, ਜ਼ਿਆਦਾ ਨਹੀਂ ਤਾਂ ਲਗਭਗ ਵੀਹ ਸਾਲ ਪਹਿਲਾਂ ਜੇਕਰ ਆਪਾਂ ਪਿੱਛੇ ਨੂੰ ਝਾਤ ਮਾਰੀਏ ਤਾਂ ਤਕਰੀਬਨ ਅੱਸੀ ਪਰਸੈਂਟ ਲੋਕ ਅੰਮ੍ਰਿਤ ਵੇਲੇ ਉੱਠਦੇ ਸੀ, ਵੀਹ ਪਰਸੈਂਟ ਉਹ ਲੋਕ ਅੰਮ੍ਰਿਤ ਵੇਲੇ ਨਹੀਂ ਉੱਠਦੇ ਸੀ, ਜਾਂ ਤਾਂ ਕੋਈ ਲੰਬੀ ਬਿਮਾਰੀ ਤੋਂ ਪੀੜਤ ਸੀ, ਜਾਂ ਫਿਰ ਛੋਟੇ ਬੱਚੇ, ਜਾਂ ਕੁਝ ਆਲਸੀ ਇਨਸਾਨ। ਅੱਜ ਆਪਾਂ ਗੱਲ ਕਰਾਂਗੇ ਕਿ ਜੇਕਰ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ ਉਸਦੇ ਸਾਨੂੰ ਕੀ ਫਾਇਦੇ ਹੋ ਸਕਦੇ ਹਨ। ਸੰਗਤ ਜੀ, ਅੱਜ ਵੀ ਬਹੁਤ ਸਾਰੀਆਂ ਨਵੀਆਂ ਰੂਹਾਂ ਇਸ ਚੈਨਲ ਤੇ ਹਾਜ਼ਰੀ ਭਰਦੀਆਂ ਹੋਣਗੀਆਂ। ਉਹਨਾਂ ਅੱਗੇ ਗੁਜ਼ਾਰਿਸ਼ ਕਰਾਂਗੇ ਕਿ ਮਡਾਰ ਮਲਟੀਮੀਡੀਆ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਧੀਆ ਹੋਵੇਗਾ ਜੇਕਰ ਤੁਸੀਂ ਘੰਟੀ ਵਾਲਾ ਬਟਨ ਵੀ ਦਬਾ ਦਿਓਗੇ, ਇਸ ਨਾਲ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇਗੀ। ਸੰਗਤ ਜੀ, ਜੇਕਰ ਦਿਨ ਦੀ ਸ਼ੁਰੂਆਤ ਤੜਕਸਾਰ ਵੇਲੇ ਕਰਦੇ ਹਾਂ, ਉਹ ਵੀ ਭਗਤੀ ਨਾਲ, ਤਾਂ ਫਿਰ ਜ਼ਿੰਦਗੀ ਵਿੱਚ ਇੱਕ ਨਵਾਂ ਉਜਾਲਾ ਆਉਂਦਾ ਹੈ। ਜਿਸ ਨੇ ਦਿਨ ਦੀ ਸ਼ੁਰੂਆਤ ਬਾਬਾ ਜੀ ਦੇ ਨਾਮ ਸਿਮਰਨ ਨਾਲ ਹਮੇਸ਼ਾ ਸ਼ੁਰੂ ਕੀਤੀ, ਉਸ ਦਾ ਸਾਰਾ ਜੀਵਨ ਸਵਰ ਜਾਂਦਾ ਹੈ। ਸੰਗਤ ਜੀ, ਅਸੀਂ ਕਿਸੇ ਨੂੰ ਇਹ ਮਜਬੂਰ ਨਹੀਂ ਕਰਦੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਕਿਸ ਗੁਰੂ ਪੀਰ ਦੀ ਭਗਤੀ ਕਰਨੀ ਹੈ। ਹਰ ਇੱਕ ਦਾ ਆਪਣਾ ਮਨ ਹੈ, ਜਿੱਥੇ ਵੀ ਤੁਹਾਡਾ ਮਨ ਲੱਗਾ ਹੈ ਲਗਾਈ ਰੱਖੋ। ਸਭ ਗੁਰੂ ਪੀਰ ਸਾਨੂੰ ਮੁਕਤੀ ਦਾ ਰਸਤਾ ਦਿਖਾਉਂਦੇ ਹਨ, ਬਸ਼ਰਤੇ ਕਿ ਤੁਹਾਡੀ ਭਗਤੀ ਸੱਚੀ ਹੋਣੀ ਚਾਹੀਦੀ ਹੈ। ਸੰਗਤ ਜੀ, ਤੜਕਸਾਰ ਜੇਕਰ ਤੁਸੀਂ ਉੱਠ ਕੇ ਭਗਤੀ ਵਿੱਚ ਲੀਨ ਹੁੰਦੇ ਹੋ ਤਾਂ ਤਣਾਅ, ਗੁੱਸਾ, ਥਕਾਵਟ, ਹਉਮੈ ਇਹ ਸਭ ਹੌਲੀ-ਹੌਲੀ ਘੱਟ ਹੋਣ ਲੱਗਦਾ ਹੈ। ਸੰਗਤ ਜੀ, ਅੰਮ੍ਰਿਤ ਵੇਲੇ ਜਾਗਣ ਨਾਲ ਇੱਕ ਚਮਤਕਾਰੀ ਗੁਣ ਵਿਕਸਿਤ ਹੁੰਦਾ ਹੈ। ਅੰਦਰੋਂ ਇੱਕ ਸਾਫ਼ ਤੇ ਨਿਰਲੇਪ ਆਵਾਜ਼ ਆਉਂਦੀ ਹੈ। ਇਹ ਪਰਮਾਤਮਾ ਦੀ ਆਪਣੀ ਆਵਾਜ਼ ਹੁੰਦੀ ਹੈ। ਇਸ ਆਵਾਜ਼ ਨੂੰ ਅਸੀਂ ਸਾਰੇ ਦਿਨ ਦੇ ਸ਼ੋਰ ਵਿੱਚ ਕਦੀ ਵੀ ਨਹੀਂ ਸੁਣ ਸਕਦੇ। ਸੰਗਤ ਜੀ, ਜੇਕਰ ਤੁਸੀਂ ਵੀ ਪਰਮਾਤਮਾ ਦੀ ਆਵਾਜ਼ ਆਪਣੇ ਭੀਤਰ ਤੋਂ ਸੁਣਨਾ ਚਾਹੁੰਦੇ ਹੋ ਤਾਂ ਤੜਕਸਾਰ ਉੱਠ ਕੇ ਸਿਮਰਨ ਕਰਨਾ ਚਾਹੀਦਾ ਹੈ। ਪਰਮਾਤਮਾ ਦੀ ਭਗਤੀ ਵਿੱਚ ਤੜਕੇ ਤੜਕੇ ਲੀਨ ਹੋ ਕੇ ਦੇਖੋ, ਤੁਹਾਡਾ ਮਨ ਸ਼ਾਂਤ ਹੋ ਜਾਵੇਗਾ, ਤਾਂ ਫਿਰ ਪਰਮਾਤਮਾ ਖੁਦ ਅੰਦਰੋਂ ਤੁਹਾਡੇ ਨਾਲ ਗੱਲ ਕਰੇਗਾ। ਸੰਗਤ ਜੀ, ਵੈਸੇ ਤਾਂ ਹਰ ਇਨਸਾਨ ਦਾ ਫਰਜ਼ ਬਣਦਾ ਹੈ ਕਿ ਤੜਕਸਾਰ ਉੱਠ ਕੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਜਾਵੇ, ਪਰ ਜਿਨ੍ਹਾਂ ਘਰਾਂ ਵਿੱਚ ਕੋਈ ਇੱਕ ਇਨਸਾਨ ਵੀ ਤੜਕੇ ਉੱਠ ਕੇ ਭਗਤੀ ਕਰਦਾ ਹੈ, ਇਸ ਦਾ ਫਾਇਦਾ ਸਾਰੇ ਪਰਿਵਾਰ ਤੇ ਨਗਰ ਨੂੰ ਹੁੰਦਾ ਹੈ।
ਕਿਉਂਕਿ ਇਹ ਭਗਤੀ ਭਰੀ ਲਹਿਰ ਸਭ ਪਾਸੇ ਫੈਲਦੀ ਹੈ ਅਤੇ ਇਹੋ ਜਿਹੇ ਇਨਸਾਨ ਭਗਤੀ ਕਰਦੇ ਸਮੇਂ ਸਭ ਦਾ ਭਲਾ ਮੰਗਦੇ ਹਨ। ਸੰਗਤ ਜੀ, ਇਨਸਾਨ ਨੇ ਜਦੋਂ ਧਰਤੀ ਤੇ ਜਨਮ ਲਿਆ ਸੀ, ਉਹ ਸਿਰਫ ਆਮ ਮਨੁੱਖ ਸੀ, ਪਰ ਪਰਮਾਤਮਾ ਦੀ ਕੀਤੀ ਤੜਕਸਾਰ ਵਾਲੀ ਭਗਤੀ ਉਸਨੂੰ ਆਮ ਮਨੁੱਖ ਤੋਂ ਦਾਸ ਤੇ ਫਿਰ ਦਾਸ ਤੋਂ ਸਾਧੂ ਤੇ ਫਿਰ ਸਾਧੂ ਤੋਂ ਰੱਬ ਨਾਲ ਵੀ ਮਿਲਾ ਸਕਦੀ ਹੈ। ਸੰਗਤ ਜੀ, ਤੜਕ ਵੇਲਾ ਕੋਈ ਰਵਾਇਤੀ ਸਮਾਂ ਨਹੀਂ ਹੁੰਦਾ, ਇਹ ਇੱਕ ਰੂਹਾਨੀ ਜਾਗਰੂਕਤਾ ਵਾਲਾ ਦਰਵਾਜ਼ਾ ਹੈ। ਮਨ ਨੀਵਾਂ ਕਰਕੇ ਅਤੇ ਰੱਬ ਨੂੰ ਉੱਚਾ ਸਮਝ ਕੇ ਇਸ ਦਰਵਾਜ਼ੇ ਨੂੰ ਆਪਾਂ ਪਾਰ ਕਰ ਸਕਦੇ ਹਾਂ। ਸੰਗਤ ਜੀ, ਸਾਨੂੰ ਨਹੀਂ ਪਤਾ ਤੁਹਾਡਾ ਮਨ ਕਿੱਥੇ ਲੱਗਾ ਹੈ, ਪਰ ਅਸਾਂ ਸੰਤ sai lok baba ji ਨਾਲ ਦਿਲੋਂ ਪ੍ਰੀਤਾਂ ਪਾਈਆਂ ਹਨ ਤੇ ਜਦੋਂ ਦੀਆਂ ਪ੍ਰੀਤਾਂ ਦਿਲੋਂ ਉਹਨਾਂ ਨਾਲ ਪਾਈਆਂ ਹਨ, ਇਸ ਦਾ ਨਜ਼ਾਰਾ ਹੀ ਕੁਝ ਅਲੱਗ ਹੈ। ਪਰ ਸਾਡੇ ਕਹਿਣ ਤੇ ਸੰਗਤ ਜੀ, ਜਿੱਥੇ ਵੀ ਤੁਹਾਡਾ ਮਨ ਜੁੜਿਆ ਹੈ, ਉਸੇ ਹੀ ਦੁਆਰਾ ਤੜਕੇ ਉੱਠ ਕੇ ਤੁਸੀਂ ਬੇਸ਼ੱਕ ਪਹਿਲੇ ਦਿਨ ਪੰਜ ਮਿੰਟ ਪਰਮਾਤਮਾ ਨੂੰ ਯਾਦ ਕਰਕੇ ਦੇਖੋ। ਇਹੋ ਪੰਜ ਮਿੰਟ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲਦੇ ਹਨ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇਹੀ ਪਹਿਲੇ ਦਿਨ ਜੋ ਤੁਸੀਂ ਪਰਮਾਤਮਾ ਲਈ ਪੰਜ ਮਿੰਟ ਕੱਢੇ, ਅੱਗੇ ਜਾ ਕੇ ਕਿੰਨੇ ਘੰਟੇ ਤੁਸੀਂ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਜਾਣਾ ਹੈ, ਤੁਹਾਨੂੰ ਕੋਈ ਅੰਦਾਜ਼ਾ ਵੀ ਨਹੀਂ ਹੈ। ਸੰਗਤ ਜੀ, ਤੜਕਸਾਰ ਜਾਗਣਾ ਇੰਨਾ ਆਸਾਨ ਵੀ ਨਹੀਂ, ਪਰ ਨਾਮੁਮਕਿਨ ਵੀ ਨਹੀਂ ਹੈ, ਕਿਉਂਕਿ ਇਸ ਵੇਲੇ ਕਾਲ ਵੀ ਪਹਿਰਾ ਕਰਦਾ ਹੈ, ਉਹ ਵੀ ਤਾਂ ਆਪਣਾ ਜ਼ੋਰ ਦਿਖਾਉਂਦਾ ਹੈ, ਉਸਨੇ ਵੀ ਤਾਂ ਮਨੁੱਖ ਨੂੰ ਆਪਣੇ ਵੱਲ ਖਿੱਚਣਾ ਹੈ। ਪਰ ਜਿਨ੍ਹਾਂ ਨੇ ਕਾਲ ਦੀ ਨਹੀਂ ਮੰਨਣੀ, ਉਸਨੇ ਤਾਂ ਫਿਰ ਪਰਮਾਤਮਾ ਦੀ ਭਗਤੀ ਕਰਨ ਵਿੱਚ ਇੱਕ ਨਾ ਇੱਕ ਦਿਨ ਕਾਮਯਾਬ ਹੋਣਾ ਹੀ ਹੈ। ਬਹੁਤ ਸੰਗਤ ਜੀ ਕਹਿੰਦੇ ਹਨ ਕਿ ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ ਕਿ ਤੜਕੇ ਉੱਠੀਏ, ਪਰ ਉੱਠਿਆ ਹੀ ਨਹੀਂ ਜਾਂਦਾ। ਅਸੀਂ ਦੱਸਦੇ ਹਾਂ ਕਿ ਕਿਉਂ ਨਹੀਂ ਉੱਠਿਆ ਜਾਂਦਾ। ਉਹ ਇਸ ਲਈ ਕਿ ਤੁਸੀਂ ਤੜਕੇ ਉੱਠਣ ਲਈ ਆਪਣੇ ਆਪ ਨੂੰ ਮਜਬੂਰ ਕਰਦੇ ਹੋ, ਕਦੀ ਅਲਾਰਮ ਲਗਾ ਕੇ ਤੇ ਕਦੀ ਘਰਦਿਆਂ ਨੂੰ ਆਖ ਕੇ ਕਿ ਸਾਨੂੰ ਸਵੇਰੇ ਜਲਦੀ ਉਠਾ ਦਿਓ। ਅਲਾਰਮ ਤੜਕੇ ਵੱਜੀ ਜਾਂਦਾ, ਘਰ ਦੇ ਤੁਹਾਨੂੰ ਉਠਾਈ ਜਾਂਦੇ ਹਨ, ਪਰ ਤੁਸੀਂ ਤਾਂ ਫਿਰ ਵੀ ਨਹੀਂ ਉੱਠਦੇ। ਹਾਲਾਂਕਿ ਤੁਸੀਂ ਤੜਕੇ ਉੱਠਣ ਦੀ ਅਹਿਮ ਕੋਸ਼ਿਸ਼ ਕੀਤੀ, ਪਰ ਫਿਰ ਵੀ ਅਸੰਭਵ ਰਹੇ। ਆਖਿਰ ਕਿਉਂ? ਇਹ ਵੀ ਦੱਸਦੇ ਹਾਂ ਕਿ ਇਸ ਤਰ੍ਹਾਂ ਕਿਉਂ ਹੁੰਦਾ ਹੈ ਅਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਆਪਣੇ ਆਪ ਤੜਕੇ ਜਲਦੀ ਉੱਠ ਕੇ ਪਰਮਾਤਮਾ ਦੀ ਭਗਤੀ ਕਰ ਸਕੀਏ।
ਤੜਕੇ ਉੱਠਣ ਲਈ ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰੋਂ ਪਰਮਾਤਮਾ ਨਾਲ ਦੋਸਤੀ ਪਾਉਣੀ ਸ਼ੁਰੂ ਕਰੋ। ਤੁਹਾਨੂੰ ਲੱਗੇ ਕਿ ਇਸ ਸੰਸਾਰ ਤੇ ਇਸ ਤੋਂ ਵੱਡਾ ਦੋਸਤ ਤੁਹਾਡਾ ਕੋਈ ਨਹੀਂ ਹੋ ਸਕਦਾ। ਸਭ ਤੋਂ ਪਹਿਲਾਂ ਤੁਸੀਂ ਪਰਮਾਤਮਾ ਨੂੰ ਦੋਸਤ ਦੇ ਰੂਪ ਵਿੱਚ ਦੇਖਣਾ ਸ਼ੁਰੂ ਕਰੋ, ਫਿਰ ਤੁਹਾਡੀ ਪ੍ਰੀਤ ਦੇਖ ਕੇ ਪਰਮਾਤਮਾ ਖੁਦ ਕਿਸੇ ਨਾ ਕਿਸੇ ਬਹਾਨੇ ਤੁਹਾਨੂੰ ਤੜਕ ਵੇਲੇ ਉਠਾਵੇਗਾ। ਜਦੋਂ ਤੜਕ ਵੇਲੇ ਪਰਮਾਤਮਾ ਦੇ ਇਸ਼ਾਰੇ ਤੁਹਾਨੂੰ ਮਿਲਣ ਲੱਗੇ, ਤੁਸੀਂ ਫਿਰ ਆਪਣੇ ਆਪ ਤੜਕੇ ਉੱਠਣਾ ਸ਼ੁਰੂ ਕਰ ਦੇਣਾ ਹੈ। ਸੰਗਤ ਜੀ, ਜ਼ਿਆਦਾ ਦੇਰ ਤੱਕ ਸੌਣ ਵਾਲਿਆਂ ਨੂੰ ਪਰਮਾਤਮਾ ਨਹੀਂ ਮਿਲਦਾ। ਸੰਗਤ ਜੀ, ਅੰਮ੍ਰਿਤ ਵੇਲੇ ਜਾਗ ਕੇ ਪਰਮਾਤਮਾ ਦੀ ਭਗਤੀ ਕਰਨ ਵਾਲਿਆਂ ਨੂੰ ਹੀ ਪਰਮਾਤਮਾ ਮਿਲਦਾ ਹੈ। ਸੰਗਤ ਜੀ, ਜੇਕਰ ਆਪਾਂ ਵਿਗਿਆਨ ਦੀ ਗੱਲ ਕਰੀਏ ਤਾਂ ਵਿਗਿਆਨ ਵੀ ਦੱਸਦਾ ਹੈ ਕਿ ਸਵੇਰੇ ਦੋ ਵਜੇ ਤੋਂ ਛੇ ਵਜੇ ਤੱਕ ਦਾ ਸਮਾਂ ਬ੍ਰੇਨ ਵਾਸ਼ ਦਾ ਹੈ। ਇਹ ਮਨ ਨੂੰ ਇੱਕ ਦਿਮਾਗੀ ਸ਼ਾਂਤੀ ਅਤੇ ਸਾਵਧਾਨੀ ਵਿੱਚ ਲੈ ਜਾਂਦਾ ਹੈ। ਇਸ ਵੇਲੇ ਜੋ ਵੀ ਪੂਜਾ ਪਾਠ, ਸਿਮਰਨ ਜਾਂ ਅਭਿਆਸ ਕੀਤਾ ਜਾਂਦਾ ਹੈ, ਉਹ ਅੰਦਰ ਤੱਕ ਗੂੰਜਦਾ ਹੈ। ਸੰਗਤ ਜੀ, ਜ਼ਿੰਦਗੀ ਦੀ ਅਸਲੀ ਜੰਗ ਤਾਂ ਤੜਕਸਾਰ ਹੀ ਸ਼ੁਰੂ ਹੁੰਦੀ ਹੈ। ਤੜਕਸਾਰ ਜਾਗ ਕੇ ਪਰਮਾਤਮਾ ਦੀ ਭਗਤੀ ਕਰਨਾ ਸਭ ਤੋਂ ਵੱਡੀ ਜਿੱਤ ਹੈ। ਹੁਣ ਤੁਸੀਂ ਆਪਣੇ ਆਪ ਸੋਚੋ, ਜਦ ਤੁਸੀਂ ਆਪਣੇ ਆਲਸ ਤੇ ਸੁਸਤਪਨ ਤੇ ਸੌਣ ਦੀ ਇੱਛਾ ਨੂੰ ਜਿੱਤ ਲੈਂਦੇ ਹੋ, ਤਾਂ ਤੁਸੀਂ ਦਿਨ ਦੀ ਸ਼ੁਰੂਆਤ ਹੀ ਜਿੱਤ ਨਾਲ ਕਰਦੇ ਹੋ। ਇਹ ਅਨੁਭਵ ਦਿਨ ਭਰ ਤੁਹਾਨੂੰ ਮਜ਼ਬੂਤ ਤੇ ਪ੍ਰੇਰਿਤ ਰੱਖਦਾ ਹੈ। ਸੰਗਤ ਜੀ, ਅੰਮ੍ਰਿਤ ਵੇਲੇ ਪਰਮਾਤਮਾ ਦੀ ਭਗਤੀ ਨਾਲ ਨਿੱਜੀ ਸੰਪਰਕ ਪਰਮਾਤਮਾ ਨਾਲ ਬਣਦਾ ਹੈ। ਉਸ ਵੇਲੇ ਮਨੁੱਖ ਅਤੇ ਪਰਮਾਤਮਾ ਦੇ ਦਰਮਿਆਨ ਜੋ ਦੂਰੀ ਹੈ, ਉਹ ਤੇਜ਼ ਰੂਹਾਨੀ ਨੈਟਵਰਕ ਨਾਲ ਖਤਮ ਹੋ ਜਾਂਦੀ ਹੈ। ਸੰਗਤ ਜੀ, ਇਹ ਸਤਰਾਂ ਬਿਲਕੁਲ ਸਹੀ ਤੇ ਦਰੁਸਤ ਹਨ। ਏ ਮਨੁੱਖ, ਜਦ ਤੂੰ ਜਾਗਦਾ ਏਂ ਤਾਂ ਰੱਬ ਤੇਰੀ ਉਡੀਕ ਕਰਦਾ ਏ, ਪਰ ਜਦ ਤੂੰ ਤੜਕੇ ਸੌਂ ਜਾਂਦਾ ਏਂ ਤਾਂ ਤੇਰੀ ਕਿਸਮਤ ਵੀ ਨੀਂਦ ਵਿੱਚ ਚਲੀ ਜਾਂਦੀ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਜੋ ਵੀ ਜਾਣਕਾਰੀ ਆਪ ਜੀ ਤੱਕ ਪਹੁੰਚਦੀ ਕੀਤੀ ਹੈ, ਇਹ ਸਭ ਬਾਬਾ ਜੀ ਸੰਤ sai lok ji ਦੀ ਕਿਰਪਾ ਤੋਂ ਬਿਨਾਂ ਨਹੀਂ ਪਹੁੰਚ ਸਕਦੀ ਸੀ। ਜੇਕਰ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ। ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ।